ਅੱਛਾ, ਇੱਕ ਵੀਡੀਓ ਤੁਹਾਡੀ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈ ਸੀ, Ranjit Bawa ਨੇ ਤੁਹਾਨੂੰ ਪਛਾਣਿਆ ਸੀਗਾ, ਹੈ ਨਾ?
ਜੀ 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 ਜੀ
ਉਹ ਕੀ ਕਿੱਸਾ ਹੋਇਆ ਸੀਗਾ?
ਦੇਖੋ ਜੀ, ਅਸੀਂ ਇਕੱਠੇ ਰਹੇ ਹਾਂ ਬੜੇ ਬੜੇ ਤਕਰੀਬਨ ਹੀ ਬੜੇ ਆਰਟਿਸਟ, ਮਨਿੰਦਰ ਭਾਜੀ ਨਾਲ ਬਹੁਤ ਰਹੇ ਹਾਂ ਅਸੀਂ, ਗੁਰਪ੍ਰੀਤ ਮਾਨ ਰਿਹਾ, ਨਿੰਜਾ ਭਾਜੀ ਰਹੇ ਨੇ, ਬਾਵਾ ਜੀ ਰਹੇ ਨੇ, ਬੜੇ ਤਕਰੀਬਨ ਹੀ ਨਿਰਵਾਲ ਪੁੰਨੂ ਨਾਲ ਬਹੁਤ ਕੰਮ ਕੀਤਾ, ਜਵੰਦਾ ਭਾਜੀ ਨਾਲ ਬਹੁਤ ਕੰਮ ਤਕਰੀਬਨ ਹੀ ਹਰ ਮੈਂ ਜਿੰਨੇ ਵੀ ਆਰਟਿਸਟ ਨੇ ਤਕਰੀਬਨ 70% ਸਾਰੇ ਕਾਲਜਾਂ ਦੇ ਸਟੂਡੈਂਟ ਨੇ।
ਹੂੰ। ਹੂੰ। ਹੂੰ।
ਅਤੇ ਕਾਲਜਾਂ 'ਚ ਮੈਨੂੰ ਨਹੀਂ ਚਲੋ ਬਹੁਤਾ, ਮੈਂ ਹਰ ਭੰਗੜੇ ਨਾਲ ਅੱਜ ਦੇ ਟਾਈਮ 'ਚ ਹਰ ਭੰਗੜੇ ਵਾਲੇ ਨਾਲ ਮੈਂ ਲਗੋਜ਼ੇ ਵਜਾਉਂਦਾ ਵਾਂ।
ਹੂੰ। ਕਿਆ ਬਾਤ!
ਪੰਜਾਬ ਦੇ ਵਿੱਚ ਕੋਈ ਇੱਦਾਂ ਦੀ ਟੀਮ ਭੰਗੜੇ ਵਾਲੀ ਟੀਮ ਨਹੀਂ ਜਿਹਨਾਂ ਮੈਂ ਲਗੋਜ਼ੇ ਨਹੀਂ ਵਜਾਏ, ਨਾਮੀ ਟੀਮਾਂ ਨਾਲ।
ਹੂੰ।
ਅਤੇ ਬਾਹਰ ਦੇ ਮੈਂ ਬਹੁਤ ਹੀ ਜਿੰਨੀਆਂ ਜਿੰਨੀਆਂ ਟੀਮਾਂ ਮੈਂ ਸਾਰਿਆਂ ਨਾਲ ਵਜਾ ਕੇ ਆਇਆ ਵਾਂ।
ਹੂੰ।
ਅਤੇ ਇੱਦਾਂ ਹੁੰਦਾ ਜਦੋਂ ਆਪਾਂ ਕਿਤੇ ਵੀ ਮੇਲ ਹੁੰਦਾ ਨਾ ਕਿਤੇ, ਜਿੱਦਾਂ Show ਹੁੰਦੇ ਵੱਡੇ ਵੱਡੇ ਹੁੰਦੇ Show, ਅਸੀਂ ਵੀ ਚਲੋ ਸਾਨੂੰ ਵੀ ਮਿਲਦਾ ਉੱਥੇ ਮੌਕਾ ਜਾਣ ਦਾ, ਅਤੇ ਜਦੋਂ ਮਿਲਦੇ ਨੇ ਨਾ ਫਿਰ ਉਦੋਂ ਮੌਕਾ ਹੋਰ ਹੀ ਹੁੰਦਾ ਕਿਤੇ।
ਹੂੰ। ਹੂੰ।
ਮੈਂ ਇੱਥੇ ਪਿੱਛੇ ਜੀ ਮੇਰਾ Show ਸੀ ਇੱਥੇ ਸ਼ਾਹਕੋਟ ਦੇ ਲਾਗੇ, ਅਤੇ ਮੈਂ ਮਲਵਈ ਟੀਮ ਨਾਲ ਗਿਆ ਸੀ ਮੈਂ।
ਹੂੰ। ਉਸ ਬਾਬਤ ਵੀ ਜ਼ਰੂਰ ਗੱਲਬਾਤ ਕਰਦੇ, ਪਰ ਉਹ ਮੈਂ ਪਹਿਲਾਂ ਉਹ Ranjit Bawa ਵਾਲਾ ਕਿੱਸਾ।
ਅਤੇ ਹਾਂਜੀ, ਬਾਵੇ ਵਾਲੀ ਗੱਲ ਕਰ ਰਿਹਾ, ਬਾਵਾ ਭਾਜੀ ਉੱਥੇ ਸਟੇਜ ਦੇ ਉੱਤੇ ਗਾ ਰਹੇ ਸੀ ਅਤੇ ਮੈਂ ਕਾਫੀ ਦੂਰ ਖੜ੍ਹਾ ਸੀ, ਅਤੇ ਮੇਰੇ ਕੋਈ ਇੱਦਾਂ ਨਹੀਂ ਹੁੰਦਾ, ਮੈਨੂੰ ਪਤਾ ਸੀ ਵੀ ਵੱਡੇ ਬੰਦੇ ਨੇ, ਪਰ ਉਹਨਾਂ ਦਾ ਜੋ ਰਿਸਪੈਕਟ ਉਸਤਾਦਾਂ ਪ੍ਰਤੀ ਮੈਂ ਐਪਰੀਸ਼ੀਏਟ ਕਰਨਾ ਯਾਰ, ਵਾਕਿਆ ਹੀ ਘੱਟੋ ਘੱਟ ਸਾਡੇ ਜਿਹੜੇ ਕਾਲਜ ਦੇ ਸਟੂਡੈਂਟ ਨੇ ਜਿਹੜੇ ਸਾਡੇ ਕੋਲ ਸਿੱਖੇ ਨੇ, ਰਿਸਪੈਕਟ ਤਾਂ ਕਰਦੇ ਨੇ ਉਸਤਾਦਾਂ ਦੀ, ਇਹ ਨਹੀਂ ਕੋਈ ਗੱਲ ਬਈ ਰਿਸਪੈਕਟ ਪੂਰੀ ਹੈ ਦਿਲਾਂ 'ਚ, ਜਦੋਂ ਮਿਲਣਾ ਉੱਥੇ ਕਰਦੇ ਪੂਰਾ, ਜਦੋਂ ਆਪਾਂ ਫੋਨ ਵੀ ਕਰੀਏ ਉਦੋਂ ਵੀ ਰਿਸਪੈਕਟ ਪੂਰੀ ਹੁੰਦੀ ਉਹਨਾਂ ਦੀ, ਇਹ ਕਿ ਨਹੀਂ ਕਰਦੇ।
ਅੱਛਾ। ਜੀ, ਜੀ। ਹੂੰ। ਹੂੰ। ਬਿਲਕੁਲ। ਜੀ, ਜੀ। ਹੂੰ। ਹੂੰ। ਬਿਲਕੁਲ।
ਉਹ ਮੈਂ ਕਾਫੀ ਦੂਰ ਖੜ੍ਹਾ ਸੀ ਅਤੇ ਮੈਨੂੰ ਭਾਜੀ ਨੇ ਆਵਾਜ਼ ਮਾਰ ਲਈ, ਪਛਤਾ ਜੀ
ਹੂੰ। ਇਮੋਸ਼ਨਲ ਹੋ ਰਹੇ ਹੋ ਤੁਸੀਂ। ਪਰ ਇਹ ਤਾਂ ਖੁਸ਼ੀ ਦੀ ਗੱਲ ਹੈ ਨਾ ਵੀ ਜਿਨ੍ਹਾਂ ਨੇ ਤੁਹਾਡੇ ਕੋਲੋਂ ਅਲਗੋਜ਼ੇ ਸਿੱਖੇ, ਉਹਨਾਂ ਦਾ ਇੰਨਾ ਨਾਮ ਹੈ ਅੱਜ industry ਦੇ ਵਿੱਚ, ਪਰ ਫਿਰ ਵੀ ਇੰਨੀ ਭੀੜ ਦੇ ਵਿੱਚ ਉਹਨਾਂ ਨੇ ਤੁਹਾਨੂੰ ਪਛਾਣਿਆ, ਬੁਲਾਇਆ।
ਜੀ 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 ਜੀ। ਦੇਖੋ, ਇਹ ਚੰਗੇ ਇਨਸਾਨ ਦੀ ਇਹੀ ਹੈ ਫਿਤਰਤ ਵੀ ਆਪਣੇ ਉਸਤਾਦ ਨੂੰ ਨਾ ਭੁੱਲੇ ਕਦੇ।
ਹੂੰ। ਬਿਲਕੁਲ।
ਉਸਤਾਦ ਕੋਲ ਚਾਹੇ ਇੱਕ ਦਿਨ ਗਿਆ, ਉਹ ਚਾਹੇ 10 ਦਿਨ ਗਿਆ ਅਤੇ ਚਾਹੇ 20 ਸਾਲ ਲਾਏ ਨੇ ਉਹਨੇ, ਉਸਤਾਦ ਨੂੰ ਨਹੀਂ ਭੁੱਲਣਾ ਚਾਹੀਦਾ ਕਦੇ ਜੇ ਕਾਮਯਾਬ ਹੋਣਾ ਜ਼ਿੰਦਗੀ 'ਚ।
ਹੂੰ। ਹੂੰ। ਬਿਲਕੁਲ। ਹੂੰ। ਹੂੰ।
ਜਿਹੜਾ ਬੰਦਾ ਆਪਣੇ ਉਸਤਾਦ ਨੂੰ ਭੁੱਲ ਜਾਂਦਾ, ਮੈਂ ਕਹਿੰਦਾ ਕਾਮਯਾਬ ਨਹੀਂ ਹੋ ਸਕਦਾ ਜ਼ਿੰਦਗੀ।
ਬਿਲਕੁਲ।
ਉਸਤਾਦ ਤੇ ਦੇਖੋ ਤੁਹਾਨੂੰ ਉਹਨੇ ਰੋਟੀ ਲਾ ਤਾ, ਹੋਰ ਇਸ ਤੋਂ ਬਾਅਦ ਕੀ ਕਰਨਾ ਉਹਨੇ ਤਾਂ, ਤੁਸੀਂ ਉਹਦੇ ਸ਼ਾਬਾਸ਼
ਹੂੰ। ਮਤਲਬ ਇੰਨੇ ਜ਼ਿਆਦਾ ਇਮੋਸ਼ਨਲ ਹੋ ਰਹੇ ਹੋ ਤੁਸੀਂ।
ਬਸ ਠੀਕ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।